کداں؟ ਮੈਂ ਬਾਹਰ ਨਹੀਂ ਜਾਣਾ। ਮੈਂ ਇੱਥੇ ਰਹਿ ਕੇ ਕਬਜ਼ੇ ਕਰਨੇ ਆ ਜ਼ਮੀਨਾਂ ਦੇ। ਮੈਂ ਬਾਹਰ ਕੀ ਕਰਨਾ ਹੁਣ? ਮੈਂ ਬਾਹਰੋਂ ਹੋ ਆਇਆ ਬਸ।
ਹਾਂ।
ਹੋਰ ਹੁਣ ਨਹੀਂ ਬਾਹਰ ਜਾਣਾ, ਹੁਣ ਤਾਂ ਇੱਥੇ ਰਹਿ ਕੇ ਕਬਜ਼ੇ ਕਰਨੇ ਆ। ਜੀਤ ਨੇ ਮੈਨੂੰ ਕਿਹਾ, ਕਹਿੰਦਾ ਮੇਰੀ ਜ਼ਮੀਨ ਤੂੰ ਲੈ ਹਾਲੇ ਤੇ। ਕਾਹਦੇ ਨਹੀਂ ਦੇਣੀ ਤੁਸੀਂ? ਨਾ, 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 ਹੁਣ ਤਾਂ ਮੈਂ ਹੀ ਰੱਖ ਲੈਣੀ ਆ ਜ਼ਮੀਨ ਜੀਤ ਵਾਲੀ। ਕਾਹਤੇ? ਐਵੇਂ ਕਾਹਤੇ ਨਹੀਂ? ਚੱਕੋ ਹਾਲਾ, ਕਿੰਨਾ ਚ ਲੈਣਾ ਤੁਸੀਂ? ਇਹ ਤੇਰੀ ਤਾਂ ਹੈਗੀ ਆ, ਹਾਲਾ ਚੱਕੋ, ਕਿੰਨਾ ਚ ਲੈਣਾ? ਮੈਂ ਸਾਰੀ ਹਾਲੇ ਤੇ ਲੈ ਲੈਣੀ ਆ ਜ਼ਮੀਨਾਂ। ਕਾਹਤੇ ਨਹੀਂ ਦੇਣੀ ਅੱਜ? ਹੈਂ, ਚੁੱਟ ਗਿਆ। ਆਹੋ, ਮੈਂ ਸੋਚੀ ਜਾਂਦਾ, ਮੈਨੂੰ ਕਾਹਤੇ ਕਹੀ ਜਾਂਦਾ ਬਾਹਰ ਚੱਲ ਜਾ ਤੂੰ, ਬਾਹਰ ਚੱਲ ਜਾ। ਮੈਂ ਨਾ ਜਾਵਾਂ ਬਾਹਰ ਹੁਣ, ਇੱਥੇ ਰਹਿਣਾ ਮੈਂ ਤਾਂ। ਆਹੋ। ਨਾ, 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 ਦੇ ਦਿਓ ਯਾਰ, ਥੋੜ੍ਹੇ ਜਿਹੇ ਦੇ ਦਿਓ ਖੇਤ, ਥੋੜ੍ਹੇ ਜਿਹੇ। ਓ ਨਹੀਂ ਬਾਬਾ, ਏਦਾਂ ਨਾ ਕਰ। ਓ ਮੈਂ ਪਿੰਦੇ ਪੁੰਦੇ ਨਹੀਂ ਲੈਣੇ ਹੈਗੇ, ਮੈਂ ਤੇਰੀ ਜ਼ਮੀਨ ਲੈਣੀ ਸਾਰੀ। ਤੁਹਾਨੂੰ ਹਾਲਾ ਦੇ ਦੇਣਾ ਵੱਧ ਥੋੜ੍ਹਾ ਜਿਹਾ। ਕਾਹਤੇ ਨਹੀਂ ਦੇਣੇ? ਨਾ, ਨਾ, ਏਦਾਂ ਨਾ ਕਰ ਹੁਣ। ਓ ਮੈਂ ਨਹੀਂ ਬਾਹਰ ਜਾਣਾ। ਨਾ, ਮੈਂ ਜਾਣਾ ਨਹੀਂ। ਤੂੰ ਦੱਸ ਕਿੰਨਾ ਹਾਲਾ ਲੈਣਾ? ਕਾਹਤੇ? ਮੈਂ ਕਿਹਾ ਕੋਈ ਚੱਕਰ ਨਹੀਂ। ਹਾਂ, ਮੈਂ ਨਹੀਂ ਜਾਣਾ ਹੁਣ। ਮੈਂ ਨਹੀਂ ਜਾਣਾ ਬਾਹਰ। ਨਾ, ਮੈਂ ਕਾਹਤੇ ਜਾਵਾਂ? ਜ਼ਮੀਨ ਲੈ ਕੇ ਜਾਊਂ। ਆ ਜਾ।